ਉਹਦੇ ਤਹਿਤ ਅਸੀਂ ਇਹ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੋਈ ਹੈ, ਜੋ ਸਾਡੇ ਐਸਐਸਪੀ ਸਾਹਿਬ ਵੱਲੋਂ ਔਰ ਸਾਡੇ ਜਿਹੜੇ ਮੰਤਰੀ ਸਾਹਿਬ ਨੇ ਅਮਨ ਅਰੋੜਾ ਜੀ, ਪੰਜਾਬ ਪ੍ਰਧਾਨ ਨੇ, ਜਿਨ੍ਹਾਂ ਵੱਲੋਂ ਸਾਨੂੰ ਸਬ ਡਿਵੀਜ਼ਨ ਤੌਰ ਤੇ ਨਸ਼ਾ ਦੇ ਦਿੱਤੇ ਗਏ ਨੇ। ਇਹਦੇ ਵਿੱਚ ਹੀ ਅਸੀਂ ਜੋ ਨਸ਼ਿਆਂ ਦੇ ਵਿਰੁੱਧ ਅਸੀਂ ਮੁਹਿੰਮ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਸਾਡੇ ਉਣੰਜਾ ਐਫ ਆਈ ਆਰ ਦਰਜ ਸਾਡੀਆਂ ਹੋਈਆਂ ਨੇ, ਜਿਹਦੇ ਵਿੱਚ ਅਸੀਂ ਇੱਕ ਸੌ ਇੱਕ ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਤੇ ਇਹਦੇ ਵਿੱਚ ਜਿਹੜੀ ਸਾਡੀ ਰਿਕਵਰੀ ਹੋਈ ਹੈ, ਉਹਦੇ ਵਿੱਚ ਸਾਡੇ ਪੰਜ ਸੌ ਪੰਜ ਗ੍ਰਾਮ ਜਿਹੜੀ ਸਾਡਾ ਚਿੱਟਾ ਹੀਰੋਇਨ ਜਿਹੜਾ ਉਹ ਬਰਾਮਦ ਕੀਤੀ ਹੈ, ਅਠਤਾਲੀ ਕਿਲੋ ਪੰਜ ਸੌ ਗ੍ਰਾਮ ਭੁੱਕੀ ਜਿਹੜੀ ਬਰਾਮਦ ਕੀਤੀ ਅਸੀਂ, ਅੱਠ ਹਜ਼ਾਰ ਛੇ ਸੌ ਪੰਜਾਹ ਨਸ਼ੀਲੀਆਂ ਗੋਲੀਆਂ, ਛੇ ਹਜ਼ਾਰ ਛੇ ਸੌ ਸਿਗਨੇਚਰ ਕੈਪਸੂਲ, ਦੋ ਸੌ ਪੰਜਾਹ ਗ੍ਰਾਮ ਸੁਲਫਾ ਔਰ ਪਚੱਤਰ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ। ਇਹਦੇ ਨਾਲ ਅਸੀਂ ਛੇ ਲੱਖ ਚੌਂਤੀ ਹਜ਼ਾਰ ਪੰਜ ਸੌ ਰੁਪਈਆ ਡਰੱਗ ਮਨੀ ਜਿਹੜੀ ਆ ਉਹ ਅਸੀਂ ਬਰਾਮਦ ਕੀਤੀ ਆ। ਇਹ ਜੋ ਬਹੁਤ ਵੱਡੀ ਸਾਡੀ ਬਰਾਮਦਗੀ ਜਿਹੜੀ ਹੈਗੀ ਆ, ਇਹ ਪੁਲਿਸ ਵੱਲੋਂ ਹੁਣ ਸਾਡੇ ਸ- ਸਰਦਾਰ ਸਾਧ ਸਿੰਘ ਜੀ ਚਹਿਲ ਐਸਐਸਪੀ ਸਾਹਿਬ ਵੱਲੋਂ ਜੋ ਸਾਨੂੰ ਨਿਰਦੇਸ਼ ਮਿਲੇ ਸੀ, ਉਹਦੇ ਮੁਤਾਬਕ ਅਸੀਂ ਇਹ ਜਿਹੜੀ ਕਾਰਵਾਈ ਕੀਤੀ ਆ। ਔਰ ਇਹਦੇ ਵਿੱਚ ਜੋ ਯੁੱਧ ਨਸ਼ਿਆਂ ਵਿਰੁੱਧ ਅਸੀਂ ਸੈਮੀਨਾਰ ਲਾਏ ਨੇ, ਪਿੰਡਾਂ ਦੇ ਵਿੱਚ ਸੈਮੀਨਾਰ ਲਾ ਕੇ ਵਾਰਡ ਵਾਈਜ਼, ਮੁਹੱਲਾ ਵਾਈਜ਼, ਪਿੰਡਾਂ ਵਾਈਜ਼ ਔਰ ਪੰਚਾਇਤਾਂ ਵਾਈਜ਼ ਜੋ ਅਸੀਂ ਸਹਿਯੋਗ ਸਾਨੂੰ ਆਮ ਨਗਰਾਂ ਵੱਲੋਂ ਜਾਂ ਪਤਵੰਤੇ ਸੱਜਣਾਂ ਵੱਲੋਂ ਯੁੱਧ ਨਸ਼ੇ ਵਿਰੁੱਧ ਸਾਨੂੰ ਮਿਲਿਆ, ਉਹਦੇ ਮੁਤਾਬਕ ਅਸੀਂ ਬੱਚਿਆਂ ਨੂੰ ਦਾਖਲ ਕਰਾਇਆ। ਉਹਦੇ ਵਿੱਚ ਅਸੀਂ ਜਿਹੜੇ ਹੁਣ ਤੱਕ ਦਾਖਲ ਕਰਾਏ ਨੇ ਬੱਚੇ, ਉਹਦੇ ਵਿੱਚ ਅਸੀਂ ਪੰਜਾਹ ਦੇ ਕਰੀਬ ਅਸੀਂ ਬੱਚਿਆਂ ਨੂੰ ਦਵਾਈ ਦਵਾਈ ਹੈ ਤੇ ਪੰਦਰਾਂ ਦੇ ਕਰੀਬ ਅਸੀਂ ਉਹ ਦਾਖਲ ਕਰਾਏ ਨੇ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ। ਔਰ ਚੌਂਹਠ ਚੌਂਹਠ ਇਹਦੇ ਕਾਰਵਾਈ ਕਰਦੇ ਹੋਏ ਆ ਸਤਾਈ ਐਨਡੀਪੀਐਸ ਜਿਹੜੇ ਬੱਚੇ ਪੀਂਦੇ ਸੀ, ਜਿਹੜੇ ਐਡਿਕਟ ਸੀਗੇ, ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਅਸੀਂ ਅੱਠ ਐਫ ਆਈ ਆਰ, ਤੇਤੀ ਬੰਦਿਆਂ ਨੂੰ ਅਸੀਂ ਜੇਲ੍ਹ ਵਿੱਚ ਭੇਜ ਕੇ ਔਰ ਬਾਰਾਂ ਬੱਚਿਆਂ ਨੂੰ ਅਸੀਂ ਜਿਹੜਾ ਅਸੀਂ ਚੌਂਹਠ ਤਹਿਤ ਕਾਰਵਾਈ ਕਰਕੇ ਜਿਹੜੇ ਸੈਂਟਰ ਬਣਾਏ ਨੇ ਸਾਡੇ ਸਰਕਾਰ ਪੰਜਾਬ ਸਰਕਾਰ ਵੱਲੋਂ ਸਿਵਲ ਹਸਪੀਟਲ ਸੰਗਰੂਰ ਔਰ ਘਾਬਦਾਂ ਵਿੱਚ ਦਾਖਲ ਕਰਾਏ ਗਏ ਨੇ। ਇਸ ਤੋਂ ਇਲਾਵਾ ਜਿਹੜੇ ਸਾਡੇ ਸਮਗਲਰ ਸੀਗੇ, ਜਿਹਦੇ ਵਿੱਚ ਸਾਡੇ ਦੋ ਸਮਗਲਰਾਂ ਦੀ ਪ੍ਰਾਪਰਟੀ ਅਟੈਚ ਕੀਤੀ ਆ, ਜਿਹਦੇ ਵਿੱਚ ਸ਼ਿੰਦਰ ਕੌਰ ਜਿਹੜੀ ਹੈਗੀ ਆ, ਇਹਦੀ ਪੱਚੀ ਲੱਖ ਪੰਦਰਾਂ ਹਜ਼ਾਰ ਦੀ ਪ੍ਰਾਪਰਟੀ ਅਟੈਚ ਕੀਤੀ ਆ। ਲਖਵਿੰਦਰ ਕੌਰ ਲੱਖੋ, ਜੋ ਅਥਾਰਟੀ ਆਪਣੀ ਹੈਗੀ ਆ ਦਿੱਲੀ ਦੇ ਵਿੱਚੋਂ, ਉਹਦੇ ਵਿੱਚੋਂ ਅਸੀਂ ਲੈ ਕੇ ਲੈਟਰ ਸਾਰੇ ਪੰਤਾਲੀ ਲੱਖ ਪੰਦਰਾਂ ਹਜ਼ਾਰ ਦੀ ਜਿਹੜੀ ਪ੍ਰਾਪਰਟੀ ਆ, ਇਹ ਲਖਵਿੰਦਰ ਕੌਰ ਲੱਖੋ ਦੀ ਅਟੈਚ ਕੀਤੀ ਗਈ ਹੈ। ਉਸ ਤੋਂ ਇਲਾਵਾ ਜਿਹੜੇ ਦੋ ਸਮਗਲਰ ਸਾਡੇ ਵੱਡੇ ਸੀਗੇ, ਜਿਹਦੇ ਵਿੱਚ ਲੱਖੀ ਸਨ ਆਫ ਹਰਬੰਸ ਸਿੰਘ, ਇਹਦਾ ਵੀ ਮਕਾਨ ਜਿਹੜਾ ਸੀਗਾ ਪ੍ਰੋਪਰ ਪ੍ਰੋਸੀਡਿੰਗ ਕਰਦਿਆਂ ਹੋਇਆਂ ਇਹਦਾ ਨਜਾਇਜ਼ ਜਿਹੜਾ ਕਬਜ਼ਾ ਇਹਨੇ ਕਰਿਆ ਹੋਇਆ ਸੀਗਾ ਔਰ ਮਕਾਨ ਬਣਾਇਆ ਹੋਇਆ ਸੀਗਾ ਨਸ਼ਾ ਵੇਚ ਕੇ, ਉਹਦਾ ਜਿਹੜਾ ਮਕਾਨ ਸੀ ਉਹ ਵੀ ਢਾਇਆ ਗਿਆ। ਉਸ ਤੋਂ ਇਲਾਵਾ ਬੁੱਧ ਸਿੰਘ ਸਨ ਆਫ ਦਾਰਾ ਸਿੰਘ ਜਿਹੜਾ ਸੀ, ਇਹਦਾ ਮਕਾਨ ਵੀ ਅਸੀਂ ਢਾਇਆ ਗਿਆ। ਔਰ ਇਹ ਬਹੁਤ ਵੱਡਾ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਜੋ ਨਸ਼ੇ ਦੇ ਖਾਤਮੇ ਵਾਸਤੇ ਕਰ ਰਹੇ ਹਾਂ। ਔਰ ਫਿਰ ਵੀ ਤੁਹਾਡੇ ਅਸੀਂ ਮਾਧਿਅਮ ਦੇ ਰਾਹੀਂ ਆਮ ਲੋਕਾਂ ਨੂੰ ਔਰ ਪਰਿਵਾਰਾਂ ਨੂੰ ਔਰ ਬੱਚਿਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਸੈਮੀਨਾਰ ਲਾਉਣ ਦਾ, ਸਮਝਾਉਣ ਦਾ ਜਿਹੜਾ ਸਮਾਂ ਸੀਗਾ, ਉਹ ਤਾਂ ਬਹੁਤ ਚਿਰ ਪਹਿਲਾਂ ਖਤਮ ਹੋ ਗਿਆ। ਹੁਣ ਸਿਰਫ ਕਾਰਵਾਈ ਕਰਨ ਦਾ ਸਮਾਂ, ਜੋ ਕਾਰਵਾਈ ਕੀਤੀ ਜਾ ਰਹੀ ਹੈ। ਔਰ ਆਪਣੇ ਪਰਿਵਾਰ ਦੇ ਬੱਚਿਆਂ ਨੂੰ ਸਮਝਾਇਆ ਜਾਓ, ਜਿਹੜੇ ਬੱਚੇ ਇਸ ਦਲਦਲ 'ਚ ਵੜ ਚੁੱਕੇ ਨੇ ਉਹ ਸਾਡੇ ਤੱਕ ਪਹੁੰਚ ਕਰਨ, ਅਸੀਂ ਉਹਨਾਂ ਨੂੰ ਪ੍ਰੋਪਰ ਟ੍ਰੀਟਮੈਂਟ ਪੰਜਾਬ ਸਰਕਾਰ ਦੇ ਹਦਾਇਤਾਂ ਮੁਤਾਬਕ ਉਹਨਾਂ ਨੂੰ ਸਰ ਜਿੱਦਾਂ ਸਾਡੇ ਸੈਂਟਰ ਬਣੇ ਹੋਏ ਨੇ ਉੱਥੇ ਦਾਖਲ ਕਰਾਇਆ ਜਾਵੇ, ਤਾਂ ਜੋ ਬੱਚੇ ਦਲਦਲ ਵਿੱਚ ਜਿਹੜੇ ਗਏ ਨੇ ਉਹਨਾਂ ਨੂੰ ਬਚਾਇਆ ਜਾ ਸਕੇ। ਇਹ ਸਰਕਾਰ ਦਾ ਬਹੁਤ ਵੱਡਾ ਉਪਰਾਲਾ, ਉਹਦੇ ਮੁਤਾਬਕ ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਬੰਦਾ ਵੀ ਸਾਨੂੰ ਇਹਦੀ ਜਾਣਕਾਰੀ, ਜਿਹੜੇ ਸਮਗਲਰ ਪੀਂਦਾ ਜਾਂ ਵੇਚਦਾ, ਉਹਦੇ ਸੰਬੰਧੀ ਜੇ ਸਾਨੂੰ ਕੋਈ ਜਾਣਕਾਰੀ ਦਊਗਾ, ਉਸ ਤਹਿਤ ਵੀ ਤਹਿਤ ਵੀ ਅਸੀਂ ਉਸ ਬੰਦੇ ਦਾ ਨਾਮ ਗੁਪਤ ਰੱਖ ਕੇ, ਉਹਦੀ ਪਛਾਣ ਗੁਪਤ ਰੱਖ ਕੇ ਅਸੀਂ ਕਾਰਵਾਈ ਕਰਾਂਗੇ। ਇਸ ਕਰਕੇ ਕਿਸੇ ਨੂੰ ਭੈ ਕਰਨ ਦੀ, ਕਿਸੇ ਨੂੰ ਡਰਨ ਦੀ ਕੋਈ ਲੋੜ ਨਹੀਂ ਹੈ।
ਓਪਨ ਹੋ ਕੇ, ਖੁੱਲ੍ਹ ਕੇ ਲੋਕ ਜਿਹੜੇ ਹੈਗੇ ਨੇ ਸਾਡਾ ਸਾਥ ਦੇਣ, ਤਾਂ ਜੋ ਅਸੀਂ ਇਸ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦਾ ਖਾਤਮਾ ਪ੍ਰੋਪਰ ਕੀਤਾ ਜਾ ਸਕੇ।
ਜਿਸ ਤਰ੍ਹਾਂ ਤੁਸੀਂ ਨੇ ਸਿਵਲ, ਇੱਕ ਮਿੰਟ, ਸਿਵਲ ਹਸਪਤਾਲ ਦੇ ਅੱਗੇ ਹੁਣ ਤੁਸੀਂ ਛੇ ਲੱਖ ਦੀ ਕੈਸ਼ ਮਨੀ ਔਰ ਬੰਦੇ ਨੂੰ ਨਸ਼ਾ ਵੇਚਦੇ ਫੜਿਆ,
ਸਰ, ਇਹਦੇ ਵਿੱਚ ਕ੍ਰਾਈਟੇਰੀਆ ਕੀ ਰੱਖਿਆ ਜੀ?
ਜੀ।
ਤੇ ਮਤਲਬ ਅਜੇ ਵੀ ਤੁਹਾਡੇ ਇੰਨੇ ਮੁਹਿੰਮ ਚਲਾਉਣ ਤੋਂ ਬਾਅਦ ਇਸ ਤਰ੍ਹਾਂ ਲੋਕ ਨੇ ਜਿਹੜੇ ਸਰੇਆਮ ਨਸ਼ਾ ਵੇਚ ਰਹੇ ਨੇ, ਉਹ ਕਦੋਂ ਤੱਕ ਉਹਨਾਂ ਤੇ ਰੋਕ ਲੱਗੂ?
ਨਸ਼ਾ ਵੇਖੋ, ਸ਼ਰੇਆਮ ਵਾਲੀ ਗੱਲ ਤਾਂ ਹੁਣ ਨਹੀਂ ਹੈ, ਜਿੱਦਾਂ ਹੁਣ ਆਮ ਸ਼ਰੇਆਮ ਚੱਲਦਾ ਸੀ। ਹੁਣ ਜਿੱਥੇ ਜਿਹੜੇ ਆਮ ਬੰਦਿਆਂ ਨੂੰ ਬੱਚੇ ਆਉਂਦੇ ਨੇ ਜਾਂ ਪਤਾ ਲੱਗਦਾ ਹੁਣ ਨਸ਼ਾ ਇੱਥੇ ਮਿਲਦਾ ਤਾਂ ਨਹੀਂ ਹੈ, ਪਰ ਜੇ ਵੀ ਕੋਈ ਟਾਵਾਂ ਟੱਲਾ ਹੈਗਾ ਤੇ ਜਿਵੇਂ ਜਿਵੇਂ ਇਨਫੋਰਮੇਸ਼ਨ ਮਿਲ ਰਹੀ ਹੈ, ਜਿਵੇਂ ਜਿਵੇਂ ਸਾਨੂੰ ਪਤਾ ਲੱਗ ਰਿਹਾ, ਉਹ ਹਰ ਹਾਲਤ ਵਿੱਚ ਇਹ ਖਤਮਾ ਕੀਤਾ ਹੀ ਕਰਕੇ ਹੀ ਸਾਹ ਲਿਆ ਜਾਊਗਾ।
ਸਰ, ਜਿਵੇਂ ਆਪਾਂ ਪ੍ਰੋਪਰਟੀਆਂ ਅਟੈਚ ਕਰਦੇ ਹਾਂ, ਡਿਸਟਰੋਏ ਕਰ ਰਹੇ ਹਾਂ ਮਕਾਨ, ਇਹ ਕੀ ਕ੍ਰਾਈਟੇਰੀਆ ਰੱਖਿਆ ਗਿਆ ਜੀ?
ਜੀ।
ਕਿਹੜੇ ਨਸ਼ਾ ਤਸਕਰਾਂ ਦੇ ਉੱਪਰ ਰੱਖਿਆ?
ਇਹਦੇ ਵਿੱਚ ਜਿਹੜੇ ਆ ਬੰਦਿਆਂ ਦੇ ਬਾਰ-ਬਾਰ ਕ੍ਰਾਈਮ ਕਰਦੇ ਨੇ, ਵੱਧ ਪਰਚੇ ਨੇ, ਤੇ ਜਿਨ੍ਹਾਂ ਦੇ ਬੈਕਗ੍ਰਾਉਂਡ ਪਹਿਲੋਂ ਪੱਲੇ ਕੁਝ ਨਹੀਂ ਹੈਗਾ ਸੀਗਾ, ਜਿਨ੍ਹਾਂ ਦੀ ਕੋਈ ਪ੍ਰਾਪਰਟੀ ਨਹੀਂ ਹੈ, ਕੰਮ ਦਾ ਸੋਰਸ ਨਹੀਂ ਹੈਗਾ, ਤੇ ਜਿਹੜੇ ਬੰਦਿਆਂ ਦਾ ਪਤਾ ਕਰਦੇ ਵੀ ਇਹਨਾਂ ਦੇ ਹੋਰ ਕੋਈ ਸੋਰਸ ਹੈ ਹੀ ਨਹੀਂ ਸੀਗਾ, ਸਿਰਫ ਇਹੀ ਨਸ਼ਾ ਹੀ ਉਹਨਾਂ ਦਾ ਸੋਰਸ ਸੀਗਾ, ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਸੁਨਾਮ ਦੇ ਵਿੱਚ ਕਿਹੜੇ ਕਿਹੜੇ ਏਰੀਏ ਮੇਨ ਰੱਖੇ ਗਏ ਨੇ ਨਸ਼ਿਆਂ ਦੇ ਉੱਪਰ? ਜਿਵੇਂ ਸੈਂਸੀ ਬਸਤੀ ਮੇਨ ਹੈ, ਕਿਤੇ ਹੋਰ ਵੀ ਕੋਈ ਏਰੀਏ ਹੈਗੇ ਨੇ ਇਸ ਤਰ੍ਹਾਂ ਦੇ ਜਿਹੜੇ ਤੁਹਾਡੀ ਨਿਗਾਹ 'ਚ ਆਏ ਹੋਣ?
ਹਾਂ, ਜਿਵੇਂ ਹੈ, ਜਿਵੇਂ ਹੁਣ ਸਿਵਲ ਹਸਪੀਟਲ ਸਾਹਮਣੇ ਨਵੀਂ ਗੱਲ ਸਾਹਮਣੇ ਆਈ ਸੀਗੀ, ਜਿਹੜੇ ਆਮ ਬੱਚੇ ਉੱਥੇ ਐਡਿਕਟ ਸੀਗੇ, ਜਿਹੜੀ ਗੋਲੀ ਜੀਭ ਵਾਲੀ ਲੈਂਦੇ ਸੀਗੇ, ਉਹ ਬਾਹਰ ਆ ਕੇ ਉੱਥੋਂ ਅੰਦਰੋਂ ਲੈ ਕੇ ਬਾਹਰ ਆ ਕੇ ਵੇਚ ਜਾਂਦੇ ਸੀਗੇ। ਇਹ ਨਵਾਂ ਸਕੈਂਡਲ ਸਾਡੇ ਸਾਹਮਣੇ ਆਇਆ ਸੀਗਾ ਔਰ ਉਸੇ ਬੰਦੇ ਕੋਲੋਂ ਹੀ ਸਾਡੀ ਡਰੱਗ ਮਨੀ ਜਿਹੜੀ ਹੈ ਛੇ ਲੱਖ ਦੇ ਕਰੀਬ ਸਾਡੇ ਉਹਦੇ ਕੋਲ ਬਰਾਮਦ ਹੋਈ ਹੈ।
ਕੀ ਸਕੈਂਡਲ ਸੀ ਮਾੜਾ ਜਿਹਾ ਇਹਦੇ ਬਾਰੇ ਮਾੜਾ ਡਿਟੇਲ ਚ ਦੱਸੋ।
ਜਿਵੇਂ ਹੁਣ ਆਮ ਬੱਚੇ ਜਿਹੜਾ ਗੋਲੀ ਖਾਂਦਾ, ਉਹ ਬੱਚਾ ਉੱਥੋਂ ਗੋਲੀ ਅੰਦਰੋਂ ਜੀਭ ਵਾਲੀ ਲੈ ਕੇ ਤੇ ਬਾਹਰ ਆ ਕੇ ਉਹ ਜਿਹੜਾ ਬੰਦਾ ਸੀਗਾ ਉਹਨੂੰ ਵੇਚ ਜਾਂਦਾ ਸੀ ਪਵਨ ਨੂੰ, ਪਵਨ ਨੂੰ ਗੋਲੀ ਖਰੀਦ ਲੈਂਦਾ ਸੀਗਾ ਤੇ ਚਾਹ ਦਾ ਖੋਖਾ ਲਾਇਆ ਹੋਇਆ ਸੀਗਾ ਉੱਥੇ, ਉਹ ਦੇ ਦਿੰਦਾ ਸੀਗਾ, ਉਹ ਅੱਗੇ ਸੇਲ ਕਰਦਾ ਸੀਗਾ।
ਚਾਲਾ ਸੀ ਉਹ ਕੀ
ਉਹੀ ਅਸੀਂ ਹੁਣ ਫੜ ਕੇ ਉਹਦੇ ਕੋਲ ਡਰੱਗ ਮਨੀ ਬਰਾਮਦ ਕੀਤੀ ਉਹਨਾਂ ਨੇ।
ਤੁਹਾਡੇ ਕੋਲ ਇਹ ਕਿਵੇਂ ਆਈ, ਇਹਦੀ ਸਾਰੀ ਡਿਟੇਲ ਕਿਵੇਂ?
ਬਸ ਸੋਰਸ ਤੇ ਰਾਹੀਂ ਸਾਨੂੰ ਪਤਾ ਲੱਗਿਆ ਵੀ ਇੱਥੇ ਕੋਈ ਚੀਜ਼ ਚੱਲ ਰਹੀ।
ਤੇ ਕਈ ਕਈ ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਸਰ, ਜਿਵੇਂ ਸਟੇਡੀਅਮ ਕੋਲ ਜਿਹੜੀ ਬਸਤੀ ਹੈਗੀ ਹੈ, ਉੱਥੇ ਜਿਹੜੇ ਨਸ਼ਾ ਤਸਕਰ ਸੀ, ਵੀ ਨਸ਼ਾ ਵੇਚਦੇ ਸੀ, ਉਹ ਨਾ ਬਸਤੀ ਛੱਡ ਕੇ ਕਿਸੇ ਹੋਰ ਕਿਤੇ ਕਿਰਾਏ 'ਤੇ ਰਹਿਣ ਲੱਗ ਗਏ।
ਹੂੰ
ਉਹ ਵੀ ਪੜਤਾਲ ਕੀਤੀ ਜਾ ਰਹੀ ਹੈ।
ਨਹੀਂ, ਉਹ ਤਾਂ ਵੇਖੋ ਜਿਹੜੇ ਸਾਡੇ ਸਪਲਾਇਰ ਨੇ ਜਾਂ ਸਾਡੇ ਪੈਡਲਰ ਨੇ ਜਿਹੜੇ, ਉਹ ਸਾਡੇ ਸਾਰੇ ਤੋਂ ਭੱਜ ਚੁੱਕੇ ਨੇ।
ਜੀ ਜੀ
ਅਸੀਂ ਹੁਣ ਕੱਲ੍ਹ ਇੱਕ ਪੈਡਲਰ ਫੜ ਕੇ ਲਿਆ ਕੇ ਆਂਦਾ, ਉਹ ਹਰਿਆਣੇ ਤੋਂ ਲੈ ਕੇ ਆਏ ਅਸੀਂ।
ਜੀ
ਜਿਹੜੇ ਸਾਡੇ ਸਪਲਾਇਰ ਤੇ ਪੈਡਲਰ ਪੁਰਾਣੇ ਬੰਦੇ ਸਾਰੇ ਦੋਸ਼ੀ ਸੀਗੇ, ਜਿਹੜੇ ਵੱਡੇ ਬੰਦੇ ਸਾਰੇ ਭੱਜ ਚੁੱਕੇ ਨੇ, ਜ਼ਿਆਦਾਤਰ ਜੇਲ੍ਹ 'ਚ ਨੇ, ਪੰਜ ਚਾਰ ਬਾਹਰ ਚਲੇ ਗਏ ਸੀ। ਕੱਲ੍ਹ ਅਸੀਂ ਹਰਿਆਣੇ ਤੋਂ ਲੈ ਕੇ ਆਏ ਹਾਂ, ਇੱਕ ਦੋ ਦਿਨਾਂ ਤੱਕ ਸਾਨੂੰ ਹੋਰ ਪਤਾ ਲੱਗਿਆ, ਉਹ ਵੀ ਹਰਿਆਣੇ 'ਚੋਂ ਫੜ ਕੇ ਲੈ ਕੇ ਆਵਾਂਗੇ ਅਸੀਂ ਸਾਰੇ।
ਹੁਣ ਤੁਸੀਂ ਕੀ ਸਮਝਦੇ ਹੋ ਵੀ ਆਪਣੇ ਇਲਾਕੇ 'ਚ ਕਿੰਨੇ ਕੁ ਪਰਸੈਂਟ ਸਮਝੋ ਹੁਣ ਰਹਿ ਗਿਆ ਜਾਂ ਨਸ਼ਾ ਜਾਂ ਜਿਹੜੇ?
ਅਸੀਂ ਤਾਂ ਨੜਿੰਨਵੇਂ ਪਰਸੈਂਟ ਕਵਾਂਗੇ ਵੀ ਅਸੀਂ ਇਹਨਾਂ ਤੇ ਕਾਬੂ ਪਾ ਚੁੱਕੇ ਹਾਂ।
ਜੀ ਜੀ ਜਿਸ ਤਰ੍ਹਾਂ ਦੀ ਰਿਕਵਰੀ ਹੋਈ ਜਾਏ।
ਜਿਹੜਾ ਹਾਂ ਬਿਲਕੁਲ ਜੀ ਬਿਲਕੁਲ, ਜੇ ਕੋਈ ਉੱਕਾ ਦੁੱਕਾ ਹੁਣ ਰਹਿੰਦਾ, ਜਿਵੇਂ ਕੋਈ ਜੇ ਕੋਈ ਡਿਮਾਂਡ ਹੈਗੀ ਹੈ ਤੇ ਕੋਈ ਆਮ ਬੰਦੇ ਵਿੱਚ ਨਵੇਂ ਜਿਹੜੇ ਸਾਡੇ ਟਰੇਸ ਕੀਤੇ ਸੀ ਅਸੀਂ, ਉਹ ਨਵੇਂ ਫੜ ਕੇ ਅੰਦਰ ਦੇ ਦਿੱਤੇ ਸਾਰੇ ਅਸੀਂ।
ਠੀਕ ਹੈ।
ਸਰ, ਇੱਕ ਜਿਹੜਾ ਇਹ ਗੋਲੀਆਂ ਵਾਲੀ ਗੱਲ ਹੈ ਵੀ ਹਸਪੀਟਲ ਦੇ ਬਾਹਰੋਂ ਬੰਦਾ ਫੜਿਆ, ਉਹ ਪਤਾ ਲੱਗਿਆ ਵੀ ਕਿੱਥੋਂ ਦੀਆਂ ਸੀਗੀਆਂ ਗੋਲੀਆਂ, ਸਰਕਾਰੀ ਹਸਪੀਟਲ ਦੀਆਂ, ਕਿੱਥੋਂ ਦੀਆਂ ਸੀ, ਕਿਹੜੇ ਸਰਕਾਰੀ ਹਸਪੀਟਲ?
ਨਹੀਂ, ਉਹ ਤਾਂ ਵੇਖੋ ਹਸਪੀਟਲ ਜਿਹੜੇ ਬੰਦੇ ਲੈਂਦੇ ਸੀ, ਜਿਹੜੇ ਐਡਿਕਟ ਸੀਗੇ ਲੈਂਦੇ ਸੀਗੇ, ਉਹ ਦੋ ਚਾਰ ਗੋਲੀਆਂ ਕੱਢ ਕੇ ਵੇਚ ਜਾਂਦੇ ਸੀ ਉੱਥੇ ਆਪਣੀ, ਉਹੀ ਵੇਚ ਜਾਂਦੇ ਸੀ।
ਉਹੀ ਵੇਚ।
ਉਹੀ ਵੇਚ ਜਾਂਦੇ ਸੀ ਵੀ।
ਹਾਂਜੀ।
ਜੇ ਕਿ ਬੱਸ ਅੱਡੇ 'ਚ ਵੀ ਚੈਕਿੰਗ ਕੀਤੀ ਜਾਵੇ ਇੱਕ ਦਿਨ 'ਚ, ਉੱਥੇ ਹੀ ਬਲਕਿ ਬਹੁਤ ਹੋ ਰਿਹਾ।
ਦੇਖੋ, ਅਸੀਂ ਕਾਸੋ ਆਪਰੇਸ਼ਨ ਪੈਂਤੀ ਦੇ ਕਰੀਬ ਹੀ ਕਾਸੋ ਆਪਰੇਸ਼ਨ ਕੀਤੇ ਨੇ।
ਹਾਂਜੀ।
ਸਮੇਂ-ਸਮੇਂ ਤੇ ਅਸੀਂ ਹੈੱਡਕੁਆਟਰ ਤੋਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਕੇ ਤਾਂ ਅਸੀਂ ਫੋਰਸ ਮੰਗ ਲੈਂਦੇ ਹਾਂ, ਤੇ ਅਸੀਂ ਇੱਥੇ ਮੁਹੱਲਿਆਂ ਦੀਆਂ, ਬੱਸ ਸਟੈਂਡ, ਸਟੇਸ਼ਨ, ਬਾਜ਼ਾਰ, ਹਰ ਚੀਜ਼ ਦੀ ਜਿਹੜੇ ਅਹ, ਜਗ੍ਹਾ ਖਾਲੀ ਪਈਆਂ ਨੇ, ਅਸੀਂ ਸਾਰਾ ਥਾਂ ਸਰਚ ਕਰ ਰਹੇ ਹਾਂ।
ਹਾਂਜੀ। ਹਾਂਜੀ। ਠੀਕ।
ਕਾਸੋ ਆਪਰੇਸ਼ਨ ਚੱਲ ਰਹੇ ਸਾਡੇ, ਇਹ ਜਾਰੀ ਰਹਿਣਗੇ।
ਠੀਕ।
ਠੀਕ ਹੈ ਸਰ, thank you.